ਮਠਿਆਈ ਦੀ ਦੁਕਾਨ ਦੇ ਉੱਤੇ ਐਕਸਾਈਜ਼ ਟੀਮ ਨੇ ਰੇਡ ਕੀਤੀ ਹੈ। ਦੱਸਿਆ ਜਾ ਰਿਹਾ ਐਕਸਾਈਜ਼ ਟੀਮ ਨੂੰ ਚੰਡੀਗੜ੍ਹ ਮਾਰਕਾ ਸ਼ਰਾਬ ਭਾਰੀ ਮਾਤਰਾ ਦੇ ਵਿੱਚ ਇਸ ਮਠਿਆਈ ਦੁਕਾਨ ਤੋਂ ਬਰਾਮਦ ਹੋਈ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਖਰੜ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਖਰੜ ਦੇ ਵਿੱਚ ਐਕਸਾਈਜ਼ ਟੀਮ ਕੋਲ ਗੁਪਤ ਸੂਚਨਾ ਸੀ ਕਿ ਮਠਿਆਈ ਦੀ ਦੁਕਾਨ ਦੇ ਉੱਤੇ ਭਾਰੀ ਮਾਤਰਾ ਦੇ ਵਿੱਚ ਚੰਡੀਗੜ੍ਹ ਮਾਰਕਾ ਸ਼ਰਾਬ ਬਰਾਮਦ ਹੋ ਸਕਦੀ ਹੈ, ਜਿਸ ਨੂੰ ਲੈ ਕੇ ਜਦੋਂ ਟੀਮ ਨੇ ਰੇਡ ਕੀਤੀ ਹੈ, ਉਸ ਸਮੇਂ ਦੱਸਿਆ ਜਾ ਰਿਹਾ ਕਿ ਭਾਰੀ ਮਾਤਰਾ ਦੀ ਸ਼ਰਾਬ ਬਾਹਰ ਰੱਖੇ ਇੱਕ ਜਨਰੇਟਰ ਦੇ ਵਿੱਚ ਛੁਪਾ ਕੇ ਰੱਖੀ ਹੋਈ ਸੀ, ਜਿਸ ਨੂੰ ਲੈ ਕੇ ਜਦੋਂ ਐਕਸਾਈਜ਼ ਟੀਮ ਨੇ ਪੁਲਿਸ ਦੀ ਟੀਮਾਂ ਦੇ ਨਾਲ ਤਲਾਸ਼ੀ ਲਈ ਤਾਂ ਦੇਖਿਆ ਗਿਆ ਕਿ ਉਸ ਦੇ ਵਿੱਚ ਕਾਫੀ ਸ਼ਰਾਬ ਜਿਹੜੀ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਐਕਸਾਈਜ਼ ਟੀਮ ਨੇ ਮਾਮਲਾ ਦਰਜ ਕਰ ਲਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਰੜ ਤੋਂ, ਜਿੱਥੇ ਕਿ ਖਰੜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਸਪਲਾਈ ਕਰਨ ਦੇ ਤਰੀਕੇ ਦੇ ਨਾਲ, ਵੇਚਣ ਦੇ ਤਰੀਕੇ ਦੇ ਨਾਲ ਇਹ ਮਠਿਆਈ ਦੁਕਾਨਦਾਰ ਜੋ ਕਿ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਮ੍ਹਾਂ ਕਰਕੇ ਬੈਠਿਆ ਸੀ, ਜਿੱਥੇ ਕਿ ਗੁਪਤ ਸੂਚਨਾ ਆਧਾਰ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਜਿਸ ਤਰੀਕੇ ਨਾਲ ਐਕਸਾਈਜ਼ ਟੀਮ ਲਗਾਤਾਰ ਐਦਾਂ ਦੀਆਂ ਰੇਡਾਂ ਕਰਕੇ ਜੋ ਲੋਕ ਚੰਡੀਗੜ੍ਹ ਮਾਰਕਾ ਤੋਂ ਜਾਂ ਫਿਰ ਨਜਾਇਜ਼ ਤਰੀਕੇ ਦੇ ਨਾਲ ਸ਼ਰਾਬ ਦੀ ਵਿਕਰੀ ਕਰਦੇ ਨੇ, ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕਰ ਰਿਹਾ ਹੈ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ, ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਜਨਰੇਟਰ ਵਿੱਚ ਤੁਸੀਂ ਜਨਰੇਟਰ ਦੇਖ ਰਹੇ ਹੋ ਸਕਰੀਨ ਦੇ ਵਿੱਚ, ਇਸ ਜਨਰੇਟਰ ਦੇ ਵਿੱਚ ਇਹ ਸ਼ਰਾਬ ਰੱਖੀ ਹੋਈ ਸੀ ਤਾਂ ਕਿਸੇ ਨੂੰ ਸ਼ੱਕ ਵੀ ਨਹੀਂ ਸੀ ਕਿ ਇੰਨੀ ਸ਼ਰਾਬ ਇਸ ਜਨਰੇਟਰ ਦੇ ਅੰਦਰ ਰੱਖੀ ਹੋਵੇਗੀ, ਜਿਸ ਤੋਂ ਬਾਅਦ ਹੁਣ ਪੂਰੀ ਸ਼ਰਾਬ ਜਨਰੇਟਰ ਦੇ ਵਿੱਚੋਂ ਬਾਹਰ ਕੱਢ ਕੇ ਜ਼ਬਤ ਕਰ ਲਈ ਹੈ ਤੇ ਨਾਲ ਮਠਿਆਈ ਦੁਕਾਨਦਾਰ ਦੇ ਖਿਲਾਫ ਐਕਸਾਈਜ਼ ਟੀਮ ਨੇ ਮਾਮਲਾ ਦਰਜ ਕਰ ਲਿਆ ਹੈ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਅੱਗੇ ਤੁਸੀਂ ਜ਼ਰੂਰ ਆਪਣੇ ਦੋਸਤਾਂ ਤੱਕ ਪਹੁੰਚਾਓ। ਜਿਸ ਤਰੀਕੇ ਨਾਲ ਇਹ ਖਬਰ ਲਗਾਤਾਰ ਕਈ ਚੈਨਲ ਉੱਤੇ ਵਾਇਰਲ ਹੋ ਰਹੀ ਹੈ, ਤਾਂ ਇਸ ਨੂੰ ਲੈ ਕੇ ਐਕਸਾਈਜ਼ ਟੀਮ ਦੇ ਇੰਸਪੈਕਟਰ ਤੇ ਨਾਲ ਜੋ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਇਹ ਕਿਹੜੀ ਜਗ੍ਹਾ ਹੈ ਤੇ ਕਿੰਨੀ ਰੇਡ ਕੀਤੀ ਗਈ ਹੈ ਤੇ ਕੀ ਬਰਾਮਦੀ ਹੋਈ?
ਇਹ ਨਿੱਕੀ ਕਿਚਨ ਹੈ ਜੀ, ਖਰੜ 'ਚ ਹੀ ਪੈਂਦਾ ਏਰੀਆ, ਤੇ ਅੱਜ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਅੱਜ ਰੇਡ ਕੀਤੀ ਗਈ ਹੈ। ਤੇ ਇਹ ਅੱਜ ਦੇਖਿਆ ਤੁਹਾਡੇ ਸਾਹਮਣੇ ਹੀ ਹੈ, ਕਾਫੀ ਮਾਲ ਚੰਡੀਗੜ੍ਹ ਤੋਂ ਮਿਲਿਆ। ਲੈ ਕੇ ਲੋਕਲ ਪੁਲਿਸ ਦੇ ਦੀਪਚੰਦ ਜੀ ਆਏ ਹੋਏ ਨੇ ਖਰੜ ਸਿਟੀ ਤੋਂ।
ਤੇ ਟੋਟਲ ਕਿੰਨੀਆਂ ਬੋਟਲਸ ਹੋਈਆਂ?
ਐਕਚੁਅਲੀ ਟੋਟਲ ਅਲੱਗ-ਅਲੱਗ ਬ੍ਰਾਂਡਸ ਦੇ ਅਲੱਗ-ਅਲੱਗ ਬੋਟਲਸ ਹੈ। ਇਹ ਟੋਟਲ ਅਜੇ ਲਗਾਉਣਾ ਹੈ। ਮਾਲ ਦੀ ਤੁਹਾਨੂੰ ਪਿਕਚਰ ਸਾਹਮਣੇ ਆਏਗੀ ਸਾਰਾ। ਆਲਮੋਸਟ ਇਹ ਮੋਸਟਲੀ ਮਾਲ ਚੰਡੀਗੜ੍ਹ ਦਾ।
ਓਕੇ, ਮਤਲਬ ਇੱਥੇ ਤੇ ਵੇਚ ਨਹੀਂ ਸਕਦੇ ਨਾ?
ਹਾਂ, ਨਹੀਂ, ਇਹਨਾਂ ਕੋਲ
ਇੱਥੇ ਪਲਾਂਦੇ ਵੀ ਸੀਗੇ ਕਿ ਵੇਚਦੇ ਹੀ ਸੀ?
ਨਹੀਂ, ਅਜੇ ਤਾਂ ਇਨਫੋਰਮੇਸ਼ਨ ਸੀ ਵੀ ਇਹਨਾਂ ਕੋਲ ਇੱਥੇ ਮਾਲ ਪਿਆ
ਇਹ ਕਲੀਅਰ ਨਹੀਂ ਹੈ ਜੀ।
ਹਾਂਜੀ।
ਕਲੀਅਰ ਨਹੀਂ ਹੈ ਵੀ ਇੱਥੇ ਪਿਆਉਂਦੇ ਨੇ, ਇਹ ਚੀਜ਼ ਕਲੀਅਰ ਨਹੀਂ ਹੈ, ਲੇਕਿਨ ਜੋ ਸਮਾਨ ਮਿਲਿਆ, ਅਜੇ ਤਫਤੀਸ਼ ਚੱਲੂਗੀ ਤੇ ਤਫਤੀਸ਼ ਤੋਂ ਬਾਅਦ ਦੇਖਦੇ ਕੀ ਹੈ।
ਜਿਹੜਾ ਮਾਰਕਾ ਪਕੜੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਜੀ, ਹੁਣ ਦੇ ਲੈ ਜਾ ਥਾਣੇ ਜਾ ਕੇ ਤਫਤੀਸ਼ ਕਰਾਂਗੇ, ਤਫਤੀਸ਼ ਤੋਂ ਪਤਾ ਲੱਗੂਗਾ ਵੀ ਕਿੰਨੀ ਇਹ ਦਾਰੂ ਹੈ, ਟੋਟਲ ਕਿੰਨੀ ਦਾਰੂ ਹੈ ਇਹ।
ਹੂੰ।
ਠੀਕ ਹੈ ਜੀ, ਤੇ ਮੌਕੇ ਤੇ ਇਹਨਾਂ ਦਾ ਸਰਵੈਂਟ ਹੈਗੇ ਨੇ ਉਹ ਦੁਕਾਨਦਾਰ, ਤੇ ਤਫਤੀਸ਼ ਵਾਸਤੇ ਇਹਨੂੰ ਨਾਲ ਲੈ ਕੇ ਚੱਲੇ ਆ ਤੇ ਐਫ ਆਈ ਆਰ ਦਰਜ ਕਰਾਂਗੇ।
ਹੂੰ। ਹੂੰ। ਕਿਹੜੀ ਧਾਰਾ ਦੇ ਅਧੀਨ ਹੋਏਗੀ ਜੀ?
ਇਕਾਹਠ ਇੱਕ ਚੌਦਾਂ ਦਾ।
ਇਕਾਹਠ ਇੱਕ ਚੌਦਾਂ।